ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਖੜੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁੱਖ ਦੇ ਕੋਲ ਆਇਆ ਦੋਸਤੋ, ਪ੍ਰਤਾਪ ਸਿੰਘ ਕੈਰੋਂ ਇਧਰ ਆਪਣੇ ਨਾਲ ਖੜਾ, ਪੂਰੀ ਡਿਟੇਲ ਆਪਾਂ ਲੈ ਲਾਂਗੇ। ਅੱਜ ਸੁਖਵੀਰ ਦੇ ਘਰੋਂ ਆਪਾਂ ਤੁਹਾਨੂੰ ਚਾਰ ਐਨੀਮਲ ਦਿਖਾਉਣੇ ਆ, ਦੋ ਝੋਟੀਆਂ ਦਿਖਾ ਦਿਆਂਗੇ। ਕਾਫੀ ਦਿਨਾਂ ਤੋਂ ਵੀਰ ਫੋਨ ਵੀ ਕਰਦੇ ਪਏ ਸੀ, ਇੱਕ ਦੋ ਕਾਲਾਂ ਜਿਹੜੀਆਂ ਰੋਜ਼ ਦੀਆਂ ਆ ਜਾਂਦੀਆਂ ਨੇ, ਔਂਸਰ ਝੋਟੀਆਂ ਚਾਹੀਦੀਆਂ ਨੇ। ਠੀਕ ਆ ਜੀ, ਇੱਕ ਵੱਛੀ ਦਿਖਾ ਦਿਆਂਗੇ ਬਿਲਕੁਲ ਹੌਲੇ ਭਾਅ ਦੀ, ਜਿਹੜੇ ਸੱਜਣ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ। ਪੱਟੀ ਸ਼ਹਿਰ ਤੋਂ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ, ਲੌਕਾ ਪਿੰਡ ਬਿਲਕੁਲ ਲਾਗੇ ਆ, ਨੱਥੂਪੁਰ ਇਹ ਪਿੰਡ। ਦੋਸਤੋ, ਜਦੋਂ ਆਪਾਂ ਪੱਟੀ ਸ਼ਹਿਰ ਤੋਂ ਤਰਨਤਾਰਨ ਨੂੰ ਜਾਂਦੇ ਆ ਤੇ ਰਸਤੇ ਵਿੱਚ ਆਉਂਦਾ ਪਹਿਲਾ ਪਿੰਡ ਆ, ਤਕਰੀਬਨ ਵੱਡਾ ਪਿੰਡ ਆ, ਸੋ ਸਾਰੇ ਭਰਾ ਜਾਣੂ ਆ। ਠੀਕ ਆ ਜੀ, ਤੇ ਮਾਲ ਵੀ ਤੁਹਾਨੂੰ ਦਿਖਾਵਾਂਗੇ, ਪੂਰੀ ਗੱਲਬਾਤ ਵੀ ਕਰਾਵਾਂਗੇ, ਸੋ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ। ਤਰੀਕ ਅੱਜ ਚਾਰ ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਵਜੇ ਦਾ। ਵੈਸੇ ਮਾਲ ਤਕਰੀਬਨ ਇੱਕ ਵੱਛੀ ਜਿਹੜੀ ਤੁਹਾਨੂੰ ਦਿਖਾਉਣੀ ਹੈ ਤੁਹਾਨੂੰ, ਗੱਭਣ ਢੁੱਕੀ ਤਿਆਰੀ ਤੇ ਆ, ਦੋ ਝੋਟੀਆਂ ਨੇ। ਠੀਕ ਆ ਜੀ, ਬਾਕੀ ਲੱਗਣ ਬੰਦੇ ਵੱਤਰ ਤੇ ਆ। ਇੱਕ ਇਧਰ ਮੇਲ ਕਾਫ ਕੱਟਾ ਦਿਖਾ ਦਿਆਂਗੇ, ਮੋਹਰਾ ਬਰੀਡ ਦੇ ਵਿੱਚ ਆ, ਚੰਗੀ ਮਦਰ ਦਾ ਜਿਹੜਾ ਇਹ ਬੱਚਾ, ਇਹ ਕੱਟਾ ਵਿਕਾਊ ਆ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸੁੱਖ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਭਾਈ, ਹੋਰ ਕੀ ਹਾਲ ਚਾਲ ਜੀ?
ਬੜੇ ਵਧੀਆ, ਸੁੱਖ ਕਾਇਮ?
ਕਿਰਪਾ ਬਾਬੇ ਦੀ।
ਚਲੋ ਸ਼ੁਕਰ ਮਾਲਕ ਕਿਰਪਾ ਰੱਖੇ। ਪ੍ਰਤਾਪ ਸਿੰਘ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੋ ਮਹਾਰਾਜ?
ਹੈਂ?
ਸਿਆਣੇ ਆਂਦੇ ਆ ਵੀ ਚੰਨੂ ਆ ਜਾਣਾ ਸਵੇਰ ਦੇ ਭੁੱਲੇ ਸ਼ਾਮ ਨੂੰ, ਤੇ ਉਹਨਾਂ ਨੂੰ ਕੋਈ ਭੁੱਲੇ ਨਹੀਂ ਆਖਿਆ ਜਾਂਦਾ।
ਅੱਛਾ,
ਸਾਡਾ ਭਰਾ ਵਾ, ਥੋੜਾ ਜਿਹਾ ਅੱਗਾ ਪਿੱਛਾ ਹੋ ਗਿਆ, ਚਲੋ ਅਸੀਂ ਉਹਦੀ ਗਲਤੀ ਮੰਨਦੇ, ਹੋ ਜਾਂਦਾ ਭਰਾਵਾਂ ਤੋਂ ਕਈ ਘਾਟੇ ਵਾਧੇ ਹੋ ਜਾਂਦੇ ਆ, ਤੇ ਅਸੀਂ ਭਰਾਵਾ ਗਲਤੀ ਸਾਰਿਆਂ ਭਰਾਵਾਂ ਤੋਂ ਮੰਗਦੇ ਆ ਤੇ ਨਾਲ ਹੀ ਆਪਦੇ ਭਰਾ ਤੋਂ ਮੰਗਦੇ ਆ, ਜੇ ਅਸੀਂ ਵਿੱਚ ਨੇ ਤੇ ਅਸੀਂ ਫੇਰ ਮਿਲ ਗਏ ਆ।
ਹਾਂ, ਲੈ, ਕੋਈ ਨੀ ਕੋਈ ਨੀ, ਫਿਰ ਫਿਰ ਕਿਹੜੀ ਗੱਲ, ਕੋਈ ਨੀ ਪ੍ਰਤਾਪ ਸਿੰਘ। ਨਹੀਂ ਨਹੀਂ, ਕੋਈ ਨੀ, ਨਹੀਂ ਕੋਈ ਨੀ, ਕੋਈ ਨੀ।
ਇੱਕ ਪੱਟੀ ਯਾਰ ਕਿਤੇ ਹੋ ਗਿਆ, ਕੋਈ ਗੱਲ ਨਹੀਂ।
ਆਹਾ, ਉਹ ਮੈਂ ਮੈਂ ਆਂਦਾ ਪਿਆ ਸੀ ਉਦੋਂ ਦਾ, ਮੈਂ ਕਿਹਾ ਵੀ ਯਾਰ ਇਹ ਪ੍ਰਤਾਪ ਅੱਗੇ ਉਹ ਬੜਾ ਕਹਿੰਦਾ ਸੀ ਵੀ ਯਾਰ ਦੱਬ ਕੇ ਆਂਦਾ ਵੀ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਮੈਂ ਸ਼ੇਅਰ ਦਾ ਕਮੈਂਟ ਦੱਬ ਕੇ ਲਾਇਕ ਇਹ ਗੱਲ ਤੈਨੂੰ ਪਤਾ ਸੰਧੂ ਸਾਹਿਬ, ਆਪਣੀ ਅੱਗੇ ਮਰਜ਼ੀ।
ਹਾਂ
ਸਾਰੇ ਜਿੰਨੇ ਭਰਾਵਾਂ ਦੇ ਮੈਨੂੰ ਫੋਨ ਆਏ, ਉਹ ਆਂਦੇ ਤੂੰ ਸੰਧੂ ਸਾਹਿਬ ਨੂੰ ਨਾ ਟੇਢਾ ਕੱਟ ਤੇ ਮਿਲਦਾ ਬੜਾ ਘੱਟ।
ਹੂੰ ਹਾਂ ਹਾਂ
ਮੈਂ ਕਿਹਾ ਮੈਂ ਹੁਣ ਵੀ ਆਨਾ ਵਾ, ਤੇ ਪਰ ਥੋੜਾ ਜਿਹਾ ਕੰਮ ਨਾ ਸਾਡੇ ਤੋਂ ਫੁੱਟ ਖੜੋਕ ਹੋ ਗਿਆ, ਉਹਦੀ ਗਲਤੀ ਮੰਗਦੇ ਆ ਵੀ ਥੋੜਾ ਜਿਹਾ ਆਪ ਹੀ ਹੋਏ ਆ, ਭਾਜੀ ਨਾਲ ਕੋਈ ਨਹੀਂ ਇਹੋ ਜਿਹੀ ਗੱਲ ਹੋਈ, ਪਰ ਜਿੱਦਾਂ ਕੋਈ ਮਰਜ਼ੀ ਕਰੀ ਜਾਵੇ, ਸਾਡੀ ਭਾਜੀ ਨਾਲ ਕੋਈ ਨਹੀਂ ਗੱਲ ਹੋਈ, ਨਾ ਭਾਜੀ ਦੀ ਸਾਡੇ ਨਾਲ।
ਹਾਂ, ਕੋਈ ਗੱਲ ਨੀ, ਕੋਈ ਗੱਲ ਨੀ ਪ੍ਰਤਾਪ। ਆ ਹਾਂ,
ਥੋੜਾ ਜਿਹਾ ਵਿਛੋੜਾ ਪੈ ਗਿਆ, ਚਲੋ ਉਹਦੀ ਮਾਫੀ ਮੰਗ ਲੈਂਦੇ ਭਰਾ ਤੇ ਭਾਜੀ ਨਾਲ
ਇਹ ਕੋਈ ਗੱਲ ਨੀ। ਹਾਂ, ਕੋਈ ਨੀ, ਕੋਈ ਨੀ, ਭਰਾ ਸਾਰੇ ਭਰਾ ਨੇ ਆਪਣੇ, ਸਾਰੇ ਭਰਾ ਨੇ, ਸਾਰੇ ਸਤਿਕਾਰਯੋਗ ਆ।
ਜੀ।
ਹਾਂਜੀ ਹਾਂਜੀ।
ਬਾਕੀ ਵਪਾਰ ਦਾ ਕੰਮ ਆ, ਬੜਾ ਸਾਫ ਸੁਥਰਾ ਕਰੀਏ ਆਪਾਂ ਸਾਰੇ ਵੀਰ, ਸਾਰੇ ਭਰਾਵਾਂ ਨੂੰ ਇੱਜ਼ਤ ਮਾਣ ਮਿਲੇ।
ਬਿਲਕੁਲ
ਠੀਕ ਆ ਜੀ, ਜਿਹੜਾ ਭਰਾ ਜਿਹਦਾ ਵੀ ਕੋਈ ਸੱਜਣ ਵੀਰ ਵਪਾਰੀ ਵੀਰ ਤੋਂ ਡੰਗਰ ਲੈ ਕੇ ਜਾਵੇ, ਉਹਦਾ ਗੁਣਗਾਨ ਕਰੇ, ਕੋਈ ਚਾਰ ਡੰਗਰ ਹੋਰ ਵੀ ਖਰੀਦੇ, ਹੋਰਾਂ ਭੈਣ ਭਰਾਵਾਂ ਨੂੰ ਵੀ ਦਵਾਵੇ। ਸੋ ਚੰਗਾ ਸਾਫ ਸੁਥਰਾ ਕੰਮ ਕਰੋ ਮੇਰਾ ਭਰਾ, ਜਿਹੜਾ ਜਿਹੜਾ ਵੀ ਕਰੋ, ਜਿੱਥੇ ਜਿੱਥੇ ਵੀ ਵੀਡੀਓ ਪਾਓ, ਚੰਗਾ ਸਾਫ ਸੁਥਰਾ ਕੰਮ ਕਰੋ। ਠੀਕ ਆ ਜੀ, ਕੋਈ ਭਰਾ ਨੂੰ ਕਿਸੇ ਭੈਣ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਬਿਲਕੁਲ।
ਲੈ ਵੀ ਪ੍ਰਤਾਪ, ਚਲੋ ਇਹ ਤਾਂ ਗੱਲਾਂ ਬਾਤਾਂ ਸਨ, ਤੇ ਅੱਜ ਲੈ ਵੀ ਸੁੱਖ ਆਪਣੇ ਘਰੋਂ ਮਾਲ ਟੋਟਲ ਜਿਹੜੇ ਆ ਚਾਰ ਕੇ ਐਨੀਮਲ ਨੇ, ਦੋ ਤਾਂ ਝੋਟੀਆਂ ਬੜੀਆਂ ਸਟੈਂਡਰਡ ਦੀਆਂ ਨੇ, ਬਹੁਤ ਪਿਆਰੀਆਂ ਝੋਟੀਆਂ ਨੇ।
ਚਾਰ ਨਾਗਾ ਵੀਰੇ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਥੋੜਾ ਜਿਹਾ ਮੇਰਾ ਭਰਾ ਨੇੜੇ ਆ ਜਾਓ ਜੇ, ਮਾੜਾ ਲਾਗਿਓਂ ਦਿਖਾਉਣ ਦੀ ਕੋਸ਼ਿਸ਼ ਕਰੀਏ, ਬਾਕੀ ਆਪਾਂ ਪੂਰਾ ਵੇਰਵਾ ਲਵਾਂਗੇ ਵੀਰ ਹੋਣਾ ਤੋਂ। ਦੋ ਝੋਟੀਆਂ ਦਿਖਾਵਾਂਗੇ ਦੋਸਤੋ, ਔਂਸਰਾਂ ਝੋਟੀਆਂ ਨੇ, ਤੇ ਇਹ ਦੋ ਦੇ ਹਜੇ ਦੰਦ ਇਹਨਾਂ ਨੇ ਬਰਾਬਰ ਨਹੀਂ ਕੀਤੇ ਗੇ।
ਅਠਾਈ ਅਠਾਈ ਵੀਰ, ਅਠਾਈ ਅਠਾਈ ਮਹੀਨੇ ਦੀ ਆ ਨਾ, ਅਠਾਈ ਉਨੱਤੀ ਮਹੀਨੇ ਦੀ।
ਅਠਾਈ ਅਠਾਈ ਉਨੱਤੀ ਉਨੱਤੀ ਮਹੀਨਿਆਂ ਦੀ ਉਮਰ ਆ ਸਾਰੀ।
ਹਾਂਜੀ ਹਾਂਜੀ
ਬਾਕੀ ਕੱਟੀਆਂ ਝੋਟੀਆਂ ਚੈੱਕ ਕਰੋ, ਜੋੜੀ ਅੱਜ ਸੁੱਖ ਨੇ ਦੇ ਦੇਣੀ ਆ, ਬੜੀ ਪਿਆਰੀ ਜੋੜੀ ਆ। ਤੇ ਜਿਹੜਾ ਮੇਰਾ ਭਰਾ ਲੈ ਜਾਊਗਾ, ਚਲੋ ਮਾਲ ਕਰਮ ਵਾਲਾ ਕੋਈ ਡੇਢ ਡੇਢ ਸਵਾ ਸਵਾ ਲੱਖ ਦੀ ਇਹ ਝੋਟੀ ਮੈਂ ਗਾਂ ਤਿਆਰ ਹੋਣ ਵਾਲੀ ਆ।
ਹਾਂਜੀ ਹਾਂਜੀ
ਪੂਰੀ ਗੱਲਬਾਤ ਕਰਦੇ ਆ, ਆਜੋ ਜੀ। ਬਾਤ ਕਰਦੇ ਆ ਵੀਰ, ਪਹਿਲਾਂ ਆਪਾਂ ਝੋਟੀਆਂ ਬਾਅਦ ਵਿੱਚ ਦਿਖਾ ਦਈਏ ਵੀਰਾਂ ਨੂੰ।
ਹਾਂਜੀ ਹਾਂਜੀ
ਸੋ ਸਟਾਰਟਿੰਗ ਜਿਹੜੀ ਆ, ਇੱਕ ਵਹਿੜ ਤੇਰੇ ਕੋਲ ਆ ਵੀਰ ਇੱਧਰ ਲਾਲ ਰੰਗ ਦੇ ਵਿੱਚ ਕ੍ਰਾਸ ਬਰੀਡ।
ਹਾਂਜੀ ਵੀਰ ਜੀ, ਇਹ ਦੂਜੇ ਸੂਏ ਤਿਆਰ ਆ।
ਠੀਕ ਹੈ ਵੀਰੇ।
ਇਹ ਅੱਠ ਨੌ ਦਿਨ ਬਸ ਸਮਝੋ ਤਿਆਰ ਹੀ ਹੈ, ਅੱਠ ਨੌ ਦਿਨ ਖੜਦੀ ਆ।
ਲਓ ਵੀ ਅੱਠ ਨੌ ਦਿਨ ਦਾ ਸਮਾਂ ਹਜੇ ਦੋਸਤੋ ਬਾਕੀ ਆ। ਬਾਕੀ ਮੇਰਾ ਭਰਾ ਚੈੱਕ ਕਰੋ, ਜਰਸੀ ਕ੍ਰਾਸ ਬਰੀਡ ਦੇ ਵਿੱਚ ਆ।
ਐ ਠੰਡੀ ਆ, ਕੋਈ ਚੱਕਰ ਨਹੀਂ ਇਹਦੇ।
ਸੂਆ ਦੂਜਾ, ਦੂਸਰਾ ਸੂਆ।
ਹਾਂਜੀ ਹਾਂਜੀ, ਦੂਜਾ ਸੂਆ, ਦੂਜਾ ਸੂਆ ਵੀਰ ਜੀ, ਦੂਜਾ ਸੂਆ।
ਲਓ ਵੀ ਦੂਜਾ ਸੂਆ ਕਿਸਾਨ ਵੀਰੋ। ਬਾਕੀ ਤੁਸੀਂ ਵੇਖ ਸਕਦੇ ਜੇ ਛਾਂਟਵਾਂ ਜਾਂ ਪਿੰਡਾ, ਕੋਈ ਵਾਧੂ ਆਪਾਂ ਕਹਿ ਲਈਏ ਵੀ ਨਜਾਇਜ਼ ਭਾਰਾ ਪੇਟ ਦੂਜਾ ਤੀਜਾ ਨੀਗਾ, ਬੜਾ ਛਾਂਟਵਾਂ ਜਿਹਾ ਸਰੀਰ ਆ।
ਹਾਂਜੀ ਹਾਂਜੀ,
ਬੈੜ ਦੀ ਲੇਵਟੀ ਕਰੋ ਚੈੱਕ, ਬਹੁਤ ਪਿਆਰੀ ਆ। ਮੁੱਠੀ ਮੁੱਠੀ ਥਣ, ਇਧਰ ਨੋਕ ਵਾਲਾ ਥਣ ਆ।
ਇਹ ਬਹੁਤ ਖੋਲਣੀ ਹੈ ਇਹਦੇ।
ਅੱਛਾ ਸੁੱਖ, ਸਮਾਂ ਕਿੰਨਾ ਕੁ ਬਾਕੀ ਇਹਦਾ ਵੀਰ?
ਹਾਂ, ਅੱਠ ਦਿਨ ਲਏ, ਨੌ ਦਿਨ ਲਏ ਵੱਧ ਤੋਂ ਵੱਧ।
ਠੀਕ ਆ ਜੀ।
ਹਾਂਜੀ
ਲਓ ਵੀ ਅੱਠ ਦਿਨ ਕਿਸਾਨ ਵੀਰੋ, ਚਾਹੇ ਨੌ ਦਿਨ ਮੰਨ ਕੇ ਸੌਦਾ ਕਰ ਲਿਆ ਜੇ।
ਹਾਂਜੀ
ਪ੍ਰਤਾਪ ਨੂੰ ਕਹਿੰਦੇ ਆ ਮਾੜਾ ਥੋੜਾ ਖੋਲ ਕੇ ਤੋੜ ਕੇ ਇੱਕ ਵਾਰੀ।
ਬਾਕੀ ਸੰਧੂ ਸਾਹਿਬ ਡੰਗਰ ਹੋਰ ਹੈਗੇ ਸੁੱਖ ਕੋਲ, ਦੋ ਮਹੀਂ ਹੁਣ ਵੇਖੀਆਂ ਵਾ।
ਆ ਠੀਕ ਆ।
ਹਾਂਜੀ, ਇੱਕ ਟੋਕਰ ਗੱਭਣ ਹੀ ਇੱਕ
ਹਾਂ, ਬਾਬੇ ਦੀ ਕਿਰਪਾ ਨਾਲ।
ਅੱਛਾ
ਤਾਜੀ।
ਹਾਂ ਹਾਂਜੀ
ਸੁੱਖ, ਇੱਕ ਗੱਲ ਆ ਵੀਰ ਪ੍ਰਤਾਪ ਸਿੰਘ, ਚਲੋ ਮਾਲ ਦੀ ਵੀਡੀਓ ਆਪਾਂ ਆਪਣੇ ਇਸ ਤੇ ਮੈਨੂੰ ਲੱਗਦਾ ਕੈਰੋਂ ਵੀਰ ਸੁੱਖ ਦੇ ਘਰੋਂ ਪਹਿਲੀ ਵਾਰੀ ਬਣਾ ਰਹੇ ਆ। ਬਾਕੀ ਸੁੱਖ
ਹਾਂਜੀ।
ਹਾਂਜੀ ਹਾਂਜੀ, ਨਹੀਂ
ਕੰਮ ਵਾਹਵਾ ਟਾਈਮ ਦਾ ਹੀ ਹੈ।
ਕੰਮ
ਹਾਂ
ਠੀਕ ਆ, ਹੁਣ ਥੋੜਾ ਜਿਹਾ ਨਵਾਂ ਹੀ ਕੀਤਾ ਜੇ।
ਇਹ ਨਾ ਥੋੜੇ ਕੰਮ ਇਹ ਆ ਵੀ ਸੁੱਖ ਦਾ ਗੱਡੀ ਦਾ ਕੰਮ ਸੀ, ਗੱਡੀ ਦਾ ਕੰਮ ਤੇ ਮੁੜ ਕੇ ਨੱਤੀ ਕਿੱਲੀ ਆਇਆ, ਮਾਲ ਲਈ ਆਇਆ।
ਅੱਛਾ ਆ
ਸਾਰੇ ਗੱਡੀ ਵਾਲੇ ਮੈਨੂੰ ਆਖਣ ਲੱਗੇ ਸੁੱਖ ਵੀ
ਹਾਂ
ਇਹ ਕੱਟ ਕੁੱਟ ਦੇ ਦੀ ਇੱਕ ਅੱਧੀ ਕੱਢ
ਵਪਾਰੀ ਬਣ ਗਿਆ।
ਹਾਂ
ਦੇ ਲਿਆ ਲਿਓ।
ਮੈਂ ਕਿਹਾ ਚੰਗਾ ਭਰਾ ਫਰੀ ਹੋ ਗਿਆ, ਨਾਲ ਹੀ ਇੱਥੋਂ ਬਹੂ ਲਈ ਜਾਣੇ ਆ।
ਆ ਵੀਡੀਓ ਦਾ ਆਪਾਂ ਨਵਾਂ ਹੀ ਕੰਮ ਕਰਨ
ਚਲੋ ਇਸ ਤਰ੍ਹਾਂ ਹੀ ਆ।
ਹਾਂ,
ਲੱਗੇ ਆ ਤੇ ਲਿਆ ਦੇ ਦੇ।
ਇੱਕ ਗੱਲ ਆ ਵੀ ਚਲੋ ਪ੍ਰੈਕਟਿਸ ਦੇ ਨਾਲ ਵੀ ਥੋੜਾ ਜਿਹਾ
ਮਾਲ ਵਾਧੂ ਵੇਚਿਆ ਸੁੱਖ ਨੇ।
ਹਾਂਜੀ ਹਾਂਜੀ, ਥੋੜਾ
ਐਕਸਪੀਰੀਅੰਸ ਹੋ ਗਿਆ।
ਹਾਂਜੀ
ਐਕਸਪੀਰੀਅੰਸ ਲੈ ਲੈ ਬੰਦਾ,
ਹਾਂ
ਨਾ
ਫਿਰ ਕੰਮ ਕਰੇ ਨਾ ਪਤਾ
ਐਕਸਪੀਰੀਅੰਸ ਹੋ ਗਿਆ।
ਹਾਂਜੀ।
ਜਦੋਂ।
ਕੰਮ ਕੋਈ ਵੀ ਤਜਰਬਾ ਲੈ ਕੇ ਫੇਰ ਕਰੇ, ਫੇਰ ਬੰਦਾ ਸਵਾਦ ਆਉਂਦਾ।
ਹਾਂਜੀ ਹਾਂਜੀ ਹਾਂਜੀ,
ਸਾਨੂੰ ਸਭ ਗੱਲ ਹੋਰ ਬਣ ਗਈ ਨਾ, ਜਿੰਨੇ ਦਲਾਲ ਭਰਾ ਸੁੱਖ ਨਾਲ ਪ੍ਰੇਮ ਕਰਨ ਦੇ ਵੀ ਇੰਨੇ ਕਿ ਜੁੜ ਗਏ ਕੋਈ ਹਿਸਾਬ ਨਹੀਂ।
ਲੈ ਹਾਂ
ਉਹਨੇ ਵਪਾਰੀਆਂ ਨੂੰ ਵੀ ਘੱਟ ਗਿਆ ਤੇ ਵਪਾਰੀ ਭਰਾ ਨੇ ਆ ਚੱਕਰ ਕੀ ਬਣ ਗਿਆ, ਸੁੱਖ ਨੇ ਤਾਂ ਸਾਰੇ ਕਾਬੂ ਕਰ ਲਏ ਆ।
ਸਾਰੇ ਭਰਾ ਕੰਮ ਕਰਦੇ ਜੋੜੀ ਆ, ਜੋੜੀ ਚੱਕ ਕੇ ਲੈ ਕੇ ਮੈਂ ਕਿਹਾ ਵੀਡੀਓ ਵੀਡੀਓ ਪਾਉਣੀ ਆ ਤੇ ਨਹੀਂ ਹੈ ਖੜਨੀ ਕਰਨੀ, ਲੈ ਗਏ ਯਾਰ।
ਇਹ ਵਾ ਅਣਜਾਣੇ ਕਿਸਮਤ ਆ ਵੀ ਜਿਹਦੇ ਜਿਹਦੇ ਹਿੱਸੇ ਕਰਮ ਵਾਲੀ ਬਾਜ ਮੱਚ ਕੇ
ਹਾਂਜੀ ਹਾਂਜੀ,
ਜੀ ਜੀ
ਆਪਾਂ ਨੂੰ ਚੀਜ਼ ਮਿਲ ਗਈ।
ਆ ਜੋੜੇ ਦਾ ਵੀਰ ਆਏ ਦੋ ਧੱਕੇ ਨਾਲ ਲੈ ਗਏ ਜੁੜੀ ਖੋਲ ਕੇ।
ਇਸੇ ਤਰ੍ਹਾਂ ਹੀ ਆ। ਲਓ ਵੀ ਮਾਲ ਮੇਰਾ ਭਰਾ ਖੜਨਾ ਨਹੀਂ ਚਾਹੀਦਾ, ਕਿਉਂਕਿ ਮਿੰਟਾਂ ਸਕਿੰਟਾਂ ਦੀ ਖੇਡ ਹੀ ਆ। ਝੋਟੀਆਂ ਬੜੀਆਂ ਪਿਆਰੀਆਂ ਦਿਖਾਵਾਂਗੇ।
ਹਾਂਜੀ ਹਾਂ,
ਇੱਕ ਵਾਰੀ ਪਹਿਲਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਦੂਜਾ ਸੂਆ ਵੱਛੀ ਚੈੱਕ ਕਰੋ। ਬਾਕੀ ਥੱਲਿਓਂ ਪਧਰਾਈ, ਨੋਕ ਵਾਲਾ ਥਣ, ਵੰਡ ਵਿਰਲ, ਰੰਗ ਰੂਪ ਹੀ ਕਰਮ ਵਾਲੀ ਦਾ ਬਹੁਤ ਵਧੀਆ।
ਐ ਠੰਡੀ ਆ ਪੂਰੀ ਹੈ।
ਸੈਂਟਰ ਦੇ ਵਿੱਚ ਪਟਾ ਜਿਹਾ ਬਣਿਆ। ਬਾਕੀ ਮੇਰਾ ਭਰਾ ਇੱਕ ਵਾਰੀ ਵੇਖੋ, ਪੂਰੀ ਫੇਸ ਕੁਆਲਿਟੀ ਇੱਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ, ਵੇਲ ਬੂਲ ਦੀ ਸਮਝ ਆ ਜਾਊਗੀ। ਬਾਕੀ ਕਿਸੇ ਰਕਮ ਦੀ ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਦਿਨ ਕੱਢ ਜੇ ਆਰਾਮ ਨਾਲ, ਕੋਈ ਅੱਠ ਕੱਢ ਜੇ, ਦਸ ਕੱਢ ਜੇ, ਜਿੰਨੇ ਵੀ ਦਿਨ ਦੋਸਤੋ ਲੈ ਜੂਗੀ, ਅੱਠ ਲੈ ਜੇ, ਸੱਤ ਲੈ ਜੇ, ਉਨੀ ਕੁ ਥੱਲੇ ਚੰਗੀ ਵਾਲ ਆਊਗੀ ਹਵਾਨੇ ਚੱਡੇ ਨੂੰ। ਬਾਕੀ ਧੀਰੀ ਆ, ਕੋਈ ਕਿਸੇ ਰਕਮ ਦੀ ਕਾਲ ਛਾਲ ਨਹੀਂ ਪੈਂਦੀ ਗੀ। ਬਾਕੀ ਵੱਛੀ ਮੇਰਾ ਭਰਾ ਬਿਲਕੁਲ ਜਾਇਜ਼ ਰੇਟ ਤੇ ਮਿਲ ਜਾਣੀ ਹੈ। ਕਿਸੇ ਸੱਜਣ ਦਾ ਮਨ ਕਰਦਾ ਪਿਆ ਵੀ ਅੱਜ ਪੈਸੇ ਥੋੜੇ ਲਾਉਣੇ ਆ ਤੇ ਤੋਕੜ ਗੱਭਣ ਲੱਭ ਲਈਏ ਕੋਈ, ਉਹਨੇ ਰੇਟ ਦੇ ਵਿੱਚ ਤੁਹਾਨੂੰ ਸੱਜਰ ਮਿਲ ਜਾਣੀ ਹੈ।
ਹਾਂ, ਇੱਥੇ ਕਰ ਬੜਾ ਵਿਖਾਈ
ਆਹ ਦੇਖੋ ਜੀ, ਆਹ ਦੇਖੋ, ਉਹ ਕੋਈ ਲੱਤਾਂ ਛੜਾ ਵਾਲੀ ਨਹੀਂ ਕਰਮ ਵਾਲੀ।
ਐ ਠੰਡੀ ਸੀ ਓਏ। ਲਓ ਜੀ, ਐ ਬਰਫ ਹੈ ਪੂਰੀ, ਕੋਈ ਚੱਕਰ ਨਹੀਂ ਇਹਦੇ।
ਆਹ ਦੇਖੋ ਜੀ, ਸੋ ਥਣ ਬਹੁਤ ਸੁਵਾਦੀ,
ਆਹ ਢਿੱਲਾ ਢਿੱਲਾ ਲਾਏ ਬੜੀਆਂ, ਇਹ ਬਾਨੀ ਪੂਰੀ ਹੈ, ਖੁੱਲਣੀ ਇਹਦੇ।
ਨਹੀਂ ਚੰਗੀ ਬੱਚੀ ਆ, ਚੰਗੀ ਆ। ਲਓ ਵੀ ਠੀਕ ਆ ਜੀ, ਕਰਿਓ ਮੇਰਾ ਭਰਾ, ਠੀਕ ਆ ਜੀ, ਪਹਿਲ ਕਦਮੀ ਜਾਇਜ਼ ਮੁੱਲ ਆ, ਰੇਟ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਆ, ਠੀਕ ਆ ਜੀ। ਤੇ ਹੈ ਸੀਲ ਸਲਾਗਾ, ਅੱਠ ਲੈ ਜੇ ਦਸ ਲੈ ਜੇ, ਦਿਨ ਇੰਨੇ ਕੁ ਆਰਾਮ ਨਾਲ ਹਜੇ ਕੱਢਦੀ ਆ, ਠੀਕ ਆ।
ਹਾਂਜੀ ਹਾਂਜੀ।
ਤੇ ਰੰਗ ਬਹੁਤ ਸੋਹਣਾ। ਤੇ ਇਹ ਸੁੱਖ ਕੀ ਮੁੱਲ ਬਈ, ਕੀ ਡਿਮਾਂਡ ਕਰਤੀ ਇਹਦੀ?
ਡਿਮਾਂਡ ਆਪਾਂ ਜੀ ਇਹਦੇ ਚਾਲੀ ਹਜ਼ਾਰ ਦੀ ਕਰ ਦਾਂਗੇ।
ਮੈਂ ਚਾਲੀ ਚੂਲੀ ਨਹੀਂ ਮੰਗਣਾ, ਪਹਿਲੀ ਵੀਰ ਕੋ ਆਪਣੀ ਆਪਾਂ ਪੈਂਤੀ ਹਜ਼ਾਰ ਦੀ ਸੰਧੂ ਸਾਹਿਬ ਦੇਵਾਂਗੇ ਤੇ ਹਜ਼ਾਰ ਰੁਪਇਆ ਛੋੜ।
ਚਾਲੀ ਹਜ਼ਾਰ ਦੀ। ਆ ਆ ਪੈਂਤੀ ਹਜ਼ਾਰ ਚੋਂ ਕਿੰਨਾ ਫਿਰ ਪ੍ਰਤਾਪ?
ਹਾਂ, ਭਾ ਤੇ ਲਾ ਲਾ ਕੇ ਸੁੱਟਣ ਵਾਲੇ ਕਰਕੇ ਦੇ ਕੇ ਭਰਾ ਆਪਣਾ ਕਰਕੇ ਆ।
ਨਹੀਂ
ਨਹੀਂ ਹੁਣ ਠੀਕ ਆ,
ਚੰਗਾ ਚੰਗਾ ਲਾਹ ਲਾ ਸੁੱਟ,
ਨਹੀਂ
ਪੈਂਤੀ ਹਜ਼ਾਰ ਰੁਪਇਆ ਛੋੜ।
ਚੰਗਾ ਲਾਹ ਲਾ ਸੁੱਟਦਾ ਰਿਹਾ ਪਤੰਦਰਾ, ਸਾਨੂੰ ਲਾ ਕੇ ਸੁੱਟਤਾ ਸੀ।
ਨਹੀਂ,
ਨਹੀਂ ਨਹੀਂ ਨਹੀਂ, ਤੂੰ ਇਹਦੇ ਭਰਾ ਆਪਣੇ ਭਰਾਵਾਂ ਨੂੰ, ਭਰਾਵਾਂ ਤੋਂ ਦਿਲ ਨਹੀਂ ਦੂਰ ਹੋਣਾ ਚਾਹੀਦਾ, ਭਰਾਵਾਂ ਤੋਂ ਭਰਾ ਨਹੀਂ ਦੂਰ ਹੁੰਦੇ ਸੰਧੂ ਸਾਹਿਬ, ਇਹ ਨਹੀਂ ਕੀ ਗੱਲ ਆ।
ਹੈਂ ਆ ਚੱਲ ਕੋਈ ਨੀ, ਕੋਈ ਨੀ, ਹੱਸਦੇ ਆ ਹੱਸਦੇ ਆ ਹੱਸਦੇ ਆ ਭਰਾਵਾ।
ਨਾ ਹੋਵਾਂਗੇ ਮਹਾਰਾਜ ਬਾਬਾ ਬੁੱਢਾ ਸਾਹਿਬ ਕਿਰਪਾ ਕਰੇ। ਹਾਂ,
ਲਓ ਵੀ ਪੈਂਤੀ ਚੋਂ ਮਾਨਤਰ ਕਿੰਨਾ ਕਰਤਾ ਖੁੱਲਾ?
ਹਜ਼ਾਰ ਰੁਪਇਆ ਹੋਰ ਕਰ
ਹਜ਼ਾਰ,
ਹਜ਼ਾਰ ਰੁਪਇਆ ਛੋੜ, ਚੌਂਤੀ ਦੀ
ਹਜ਼ਾਰ ਰੁਪਇਆ।
ਚੌਂਤੀ ਹਜ਼ਾਰ ਦੀ,
ਤੀਹ ਤੇ ਚਾਰ ਦੀ ਜੀ।
ਹਾਂਜੀ
ਤੀਹ ਤੇ ਚਾਰ ਚੌਂਤੀ ਦੀ ਜਾਂਦੀ ਰਹੂਗੀ।
ਜੀ
ਹਾਂਜੀ।
ਇੱਧਰ ਜੋੜਾ ਤੁਹਾਨੂੰ ਚੈੱਕ ਕਰਾਉਣੇ ਆ, ਸਿੰਗਲ ਸਿੰਗਲ ਦਿਖਾਉਣੇ ਆ, ਇੱਕੋ ਜਿਹੀਆਂ ਕੱਟੀਆਂ ਤੇ ਇੱਕੋ ਜਿਹੀਆਂ ਝੋਟੀਆਂ। ਮੇਰਾ ਭਰਾ ਮੁੰਦਰੀ ਨਾਗ ਨੇ ਜਿਵੇਂ ਉਹਦੇ ਵਿੱਚ ਚੀਚੀ ਦੇ ਵਿੱਚ ਪਾਈ ਮੁੰਦਰੀ।
ਇਹ ਹਰਿਆਣੇ ਨੇ ਮੱਝਾਂ ਕਿੰਨੇ ਕੱਟੀਆਂ ਕੇ
ਆ ਝੋਲੀ ਵੇਖੋ ਮਹਾਰਾਜ, ਆਹ ਦੇਖੋ ਜੀ।
ਐ ਠੰਡੀਆਂ ਆ ਜੇ।
ਸੋ ਰੰਗ ਭਾਗ ਲੱਗੇ ਪਏ ਆ, ਬਹੁਤ ਜ਼ਿਆਦਾ ਢਿੱਲ ਖਲਾਰ ਖਲੂਰ ਤੁਸੀਂ ਵੇਖੋ। ਬਾਕੀ ਵੱਟ ਵੁੱਟ ਲੇਵੇ ਦੇ ਵਿੱਚ ਜਿੰਨੇ ਪੈਂਦੇ ਆ ਝੋਲੀ 'ਚ, ਉਹਨੇ ਪਸ਼ੂ ਚੰਗਾ ਚੱਡਾ ਲੇਵਾ ਖੋਲਦਾ। ਕੱਟੀ ਬਹੁਤ ਮੁੰਦਰੀ ਨਾਗਾ, ਇਹ ਉਹੀ ਗੱਲ ਬਣ ਗਈ ਵੀ ਆ ਗਈ ਸੁੰਦਰੀ ਤੇ ਆ ਗਈ ਮੁੰਦਰੀ,
ਹਾਂ, ਸੁੰਦਰੀ
ਹਾਂਜੀ ਹਾਂਜੀ ਹਾਂਜੀ
ਇਹ ਸੁੰਦਰੀ ਮੁੰਦਰੀ ਆ ਗਈ ਆ।
ਸੁੰਦਰੀ ਆ ਗਈ ਸੰਧੂ ਸਾਹਿਬ। ਇਹ
ਕਰੋ ਚੈੱਕ, ਆਹ ਦੇਖੋ ਮੇਰਾ ਭਰਾ, ਬਹੁਤ ਖੂਬਸੂਰਤ ਕੱਟੀਆਂ ਨੇ। ਤੇ ਮੈਂ ਦੋਸਤੋ ਮੂੰਹ ਫੜ ਕੇ ਇਹਨਾਂ ਦੇ ਆਪ ਤਸੱਲੀ ਨਾਲ ਵੇਖੇ ਆ। ਇੱਥੇ ਆ ਜਾਓਗੇ ਕਿਸੇ ਭਰਾ ਨੂੰ ਇਹ ਚਿੰਤਾ ਕਰਨ ਦੀ ਲੋੜ ਨਹੀਂ, ਜੇ ਕੋਈ ਕੋਈ ਜਾਣੂ ਆ ਚਾਹੇ ਕੋਈ ਵੀਰ ਅਣਜਾਣ ਆ। ਇਹ ਦੋਂਦ ਦੇ ਹਜੇ ਬਰਾਬਰ ਕਰਦੀਆਂ ਪਈਆਂ, ਬਿਲਕੁਲ ਦੋਂਦ ਦੇ ਹਜੇ ਦੰਦ ਬਰਾਬਰ ਨਹੀਂ ਕੀਤੇ।
ਜ਼ਿਆਦਾ ਸੰਧੂ ਸਾਹਿਬ ਨਹੀਂ ਤੇ ਕਰੀ ਜਾਂਦੀ ਘਰ ਪਿੱਛੇ ਡਰਦੀ ਬੜਾ।
ਕੋਈ ਗੱਲ ਨਹੀਂ ਪ੍ਰਤਾਪ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਪਾਂ ਸ਼ੋਰ ਕੀਤਾ ਪਹਿਲਾਂ ਮੂੰਹ ਫੜ ਕੇ ਤਾਂ ਹੀ ਤਸੱਲੀ ਕੀਤੀ ਹੈ, ਕਈ ਵਾਰ ਬਾਅਦ ਵਿੱਚ ਪਸ਼ੂ ਕਾਹਲਾ ਪੈਂਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਉਮਰ ਤਕਰੀਬਨ ਦੋਸਤੋ ਇਹਨਾਂ ਦੀ ਤਕਰੀਬਨ ਢਾਈ ਸਾਲ ਦੀ ਝੋਟੀ ਕੱਟੀ ਕੋਈ ਦੋਂਦੀ ਹੁੰਦੀ ਹੈ, ਤੇ ਦੋ ਸਾਲ ਦੀ ਵੈੜ ਜਿਹੜੀ ਆ ਦੋਂਦੀ ਹੁੰਦੀ ਹੈ, ਪੌਣੇ ਦੋ ਸਾਲ ਦੀ, ਦੋ ਸਾਲ ਦੀ, ਕੋਈ ਅਠਾਈ ਉਨੱਤੀ ਅਠਾਈ ਉਨੱਤੀ ਮਹੀਨੇ ਦੀ ਉਮਰ ਆ।
ਉਹ ਅਠਾਈ ਉਨੱਤੀ ਅਠਾਈ ਉਨੱਤੀ ਮਹੀਨੇ ਦੇ ਬਸ ਕੋਈ। ਹਾਂਜੀ।
ਲੈ ਵੀ ਸੁੱਖ, ਜਿੱਥੋਂ ਵੀਰੇ ਖਰੀਦੀ ਏ ਆਪਾਂ ਝੋਟੀਆਂ ਦੀ ਜੋੜੀ, ਕੋਈ ਮਦਰ ਦਾ ਇਹਨਾਂ ਦਾ ਮਿਲਕ ਰਿਕਾਰਡ, ਮਾਂ ਮੂੰਹ ਦਾ ਦੁੱਧ ਪਤਾ ਆਪਾਂ ਨੂੰ?
ਸੋਲਾਂ ਸਤਾਰਾਂ ਲੀਟਰ ਮਾਂ ਦਾ ਕਰ ਰਿਹਾ ਵੇ।
ਸੋਲਾਂ ਸਤਾਰਾਂ ਉਹ ਦਿਸੀ ਜਾਂਦਾ ਵੀ ਇਹ ਕੋਈ ਦੋਗਲੀਆਂ ਨਹੀਂ ਹੈਗੀਆਂ, ਇਹ ਕੋਈ ਕ੍ਰੋਸ ਨਹੀਂ, ਨਾ ਕੋਈ ਦੋਗਲੀ ਆ।
ਹਾਂ, ਹਰਿਆਣੇ ਆਈਆਂ ਮੱਝਾਂ ਜਿੰਨੇ ਵੀ ਕੱਟੀਆਂ ਇਹ। ਹਾਂਜੀ। ਨਾ ਨਾ, ਦੋ ਗਲੀਆਂ ਥੋੜੀਆਂ ਵੀ। ਨਾ ਨਾ,
ਬਾਕੀ ਕੱਟੀਆਂ ਦੀ ਦੋਸਤੋ ਸ਼ਕੀਨੀ, ਮੱਥਾ ਮੁੱਥਾ ਬਲੈਕ, ਮੱਥੇ 'ਚ ਇਹ ਨਹੀਂ ਵੀ ਫੁੱਲ ਤੁਹਾਨੂੰ ਆਜੂ ਦਿਸ ਪੂਗਾ।
ਉਹ ਸ਼ੈੱਡ ਦੇ ਥੱਲੇ ਰਹੀਆਂ, ਅੰਦਰ ਹੀ ਰਹੀਆਂ, ਤਾਂ ਕਰਕੇ ਰੰਗ ਥੋੜੇ ਚਿੱਟੇ ਹੋਏ ਆ।
ਸੋ ਇਹ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਤੁਹਾਨੂੰ ਦਿਖਾਈ ਸੀਗੀ, ਬਾਕੀ ਥਣ ਥੁਣ ਕਰਮ ਵਾਲੀ ਨੂੰ ਬਹੁਤ ਆ, ਕੋਈ ਫੋੜ ਛਾਂਗ ਬੱਚਾ ਨਹੀਂ ਹੈਗਾ ਵਿੱਚ, ਢਿੱਲ ਲੇਵੇ ਦੇ ਵਿੱਚ ਕਾਫੀ ਆ। ਬਾਕੀ ਸੋਹਣੀ ਲੇਵਟੀ ਤਿਆਰ ਕਰੂਗੀ, ਹੀਟ ਹੂਟ ਇਹ ਕਰਮ ਵਾਲੀ ਕੱਢਣ ਦੇ ਲਾਇਕ ਆ। ਥੋੜਾ ਜਿਹਾ ਹੱਥ ਫਿਰ ਕੇ ਆ ਨਾ, ਦੋ ਤਿੰਨ ਕੁ ਮਹੀਨੇ ਕਿਸੇ ਭਰਾ ਨੇ ਸਾਂਭ ਲਈ ਆ ਬਸ ਬਸ।
ਬਸ ਦੋ ਕੁ ਮਹੀਨੇ ਸਾਲ ਦੇ ਨੇ ਬਣ ਤਿਆਰ ਹੈਗੇ।
ਬਹੁਤ ਨਰਮ ਆ, ਬੜੀ ਠੰਡੀ ਧੀਰੀ ਆ। ਲੈ ਵੀ ਸੁੱਖ, ਇਹਦਾ ਮੁੱਲ ਸਿੰਗਲ ਦਾ ਕੀ ਰਹੂਗਾ ਪਹਿਲੇ ਨੰਬਰ ਵਾਲੀ ਝੋਟੀ ਦਾ?
ਸਿੰਗਲ ਦਾ ਆਪਾਂ ਪੈਂਤੀ ਹਜ਼ਾਰ ਕਰਾਂਗੇ ਜੀ।
ਠੀਕ ਆ, ਵਿੱਚੋਂ ਛੋਟਾਂ ਛਾਟਾਂ ਕਰਦੇ ਆ ਇਹਦੇ
ਹਜ਼ਾਰ ਰੁਪਇਆ ਕਰਦਾ ਸੰਧੂ ਸਾਹਿਬ ਛੋੜ ਤੇ ਮੌਕੇ ਤੇ ਅੱਗੇ
ਚੌਂਤੀ ਦੀ
ਤੇ
ਫੇਰ ਨਿਕਾ ਜਾ ਆਫਰ ਦੇ ਦਿੰਦੇ ਇੱਕ ਵਾਰੀ।
ਆ, ਠੀਕ ਆ, ਲਓ ਵੀ ਇਹ ਸਿੰਗਲ
ਹਾਂ,
ਜਾਣ ਦੋ ਜੀ।
ਦਾ ਰੇਟ ਆ, ਬਾਕੀ ਐਂਡ ਦੇ ਵਿੱਚ ਮੇਰਾ ਭਰਾ ਜੁੜੇ ਰਿਹਾ ਤੇ ਪੁੱਠੇ ਦਾ ਰੇਟ ਵੀ ਦੱਸਾਂਗੇ, ਜੋੜੀ ਦਾ ਰੇਟ ਵੀ ਦੱਸਾਂਗੇ। ਕਿਸੇ ਭਰਾ ਨੇ ਜੋੜੀ ਲੈਣੀ ਤਾਂ ਉਹਦਾ ਕੀ ਡਿਸਕਾਊਂਟ ਆ। ਸੈਕਿੰਡ ਨੰਬਰ ਤੇ ਆਹ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਦੋਂਦ ਦੇ ਬਿਲਕੁਲ ਹਜੇ ਚੱਕੇ ਆ, ਹਜੇ ਬਰਾਬਰ ਨਹੀਂ ਕੀਤੇ, ਬਿਲਕੁਲ ਹਾਫ ਸੈਂਟਰ ਦੇ ਵਿੱਚ ਆਏ ਹਜੇ ਦੰਦ, ਠੀਕ ਆ ਜੀ। ਚੌਗ ਛੇਕ ਕੰਨੀਆਂ ਦੁੱਧ ਦੰਦ ਦਾ, ਜਦੋਂ ਮਰਜ਼ੀ ਮੇਰਾ ਭਰਾ ਮੂੰਹ ਫੜ ਕੇ ਤਸੱਲੀ ਕਰ ਲਿਆ ਜੇ। ਬਾਕੀ ਝੋਟੀਆਂ ਬਹੁਤ ਪਿਆਰੀਆਂ ਨੇ, ਇੱਕੋ ਜੀ ਉਮਰ, ਇੱਕੋ ਜੀ ਹਾਈਟ ਕੱਦ, ਬਾਕੀ ਦੱਖ ਸਨੱਪ, ਫੇਸ ਕੁਆਲਿਟੀ, ਛੋਟੀ ਸਿੰਗੀ ਤੇ ਮਗਰ ਪੂਛ ਵੀ ਦੋ ਤੋਂ ਤਿੰਨ ਤਿੰਨ ਚਾਰ ਚਾਰ ਇੰਚ ਵਾਈਟ ਆ। ਮੋਹਰਾ ਬਰੀਡ ਦੇ ਵਿੱਚ ਆਪਾਂ ਦੇਖਦੇ ਹਾਂ, ਪਿੰਕ ਗੁਲਾਬੀ ਆਰਡਰ ਤਿਆਰ ਕਰੂਗੀ ਕਰਮਾਂ ਵਾਲੀ, ਇਹ ਵਿੱਚ ਭੁਲੇਖਾ ਪਾਉਂਦੀ ਹੈ ਵੀ ਲੋਹੀ ਦਾ ਵੀ, ਠੀਕ ਆ ਜੀ। ਆਹ ਦੇਖੋ ਮੋਟਾ ਥਣ ਲੱਗਾ, ਕੋਈ ਬਰੀਕ ਥਣ ਨਹੀਂ ਹੋਊਗਾ, ਪੈਨਸਲ ਥਣ ਨਹੀਂ ਨਿਕਲ ਕੇ ਸਾਹਮਣੇ ਹੋਊਗਾ, ਮੋਟੇ ਥਣ ਕਰਮਾਂ ਵਾਲੀ ਤਿਆਰ ਕਰੂਗੀ। ਸੋ ਇੱਕ ਵਾਰੀ ਤੁਹਾਨੂੰ ਆਪਾਂ ਝੋਲੀ ਝਾਲੀ ਵੀ ਇਹਦੀ ਤਸੱਲੀ ਨਾਲ ਦਿਖਾ ਦਾਂਗੇ। ਝੋਟੀ ਇਹ ਵੀ ਬਹੁਤ ਪਿਆਰੀ ਆ, ਆਹ ਦੇਖੋ ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ। ਆਹ ਵੇਖੋ, ਸੋ ਬਹੁਤ ਦਰਸ਼ਨੀ ਚੰਗੀ ਥਣ ਦੀ ਕੁਆਲਿਟੀ ਆ, ਆਹ ਦੇਖੋ। ਆਹ ਲੈ ਵੀ ਸੁੱਖ,
ਇਹਦੇ ਸੰਧੂ ਸਾਹਿਬ ਗੱਲ ਉਹ ਬਣ ਗਈ ਜਿਸ ਤਰ੍ਹਾਂ ਝੰਡਾ ਹੋ ਆਂਦਾ ਨਾ ਪੈੜੀ ਰੋਹੀ ਦੀ, ਤੇ ਮੈਂ ਲੋਹੀ, ਇਹ ਲੋਹੀ ਦੀ ਬਣ ਗਈ ਨਾਲ ਹੀ।
ਹਾਂ ਹਾਂ
ਹਾਂ, ਲੋਹੀ ਦੀ ਆ।
ਅੱਛਾ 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 ਚਲੋ ਉਹ ਇਹ ਕਈ ਗੱਲ ਸਿਆਣਿਆਂ ਨੇ, ਪਰ ਝੰਡਾ ਵੀਰ ਵੀ ਸਾਡਾ ਬੜਾ ਸਿਆਣਾ।
ਆਹ ਝੰਡਾ ਪਿਆਰਾ ਕਰਕੇ ਜੇ ਆਪਾਂ ਵਿੱਚ ਜ਼ਿਕਰ ਕੀਤਾ
ਆਹੋ ਆਹੋ ਤਾਂ ਕਰਕੇ ਉਦਾਹਰਨ ਦਿੱਤੀ ਆ ਸਿਆਣੇ ਬੰਦੇ ਦੀ।
ਪਿਆਰ ਕਰਾਉਣਾ ਤੇ ਵੀਰ ਹੀ ਹੋਇਆ ਆਪਣਾ ਫਿਰ।
ਲੈ ਵੀ ਸੁੱਖ ਮੁੱਲ ਬੋਲੇ ਦਾ ਵੀ ਆਹ ਕੱਟੀ ਕਿੰਨੇ ਦੀ ਹੈ?
ਇਹਦਾ ਵੀ ਆਪਾਂ ਪੈਂਤੀ ਕਰਦੇ ਜੀ, ਬਰਾਬਰ ਦੇ ਬਰਾਬਰ ਦੇ ਕੇ।
ਪੈਂਤੀ ਬਰਾਬਰ ਦਾ ਹੀ ਫਿਰ ਹੋ ਗਿਆ ਕਿ ਤੇ ਆ
ਇੱਕ ਗੱਲ ਸੰਧੂ ਸਾਹਿਬ ਹੋ ਰਿਹਾ, ਪੈਂਤੀ ਦੀ ਜੇ ਕੋਈ ਜੋੜੀ ਖੜੂਗਾ ਨਾ ਤੇ ਫੇਰ ਤਿੰਨਾਂ ਦਾ ਹੀ ਲੱਖ ਦੀਆਂ ਪੂਰੇ ਦੀਆਂ ਜਾਣਦੇ ਤਿੰਨੇ ਹੀ
ਆ ਤੇ ਨਹੀਂ
ਚਲੋ ਜੀ।
ਲੱਖ ਦੀਆਂ।
ਵੈਸੇ ਪੈਂਤੀ ਹਜ਼ਾਰ ਦੀ ਆਪਾਂ ਇਹ ਕਹੀ ਸੀ ਬੈੜ, ਇਹਦੇ ਚ ਮਾਨਤਾਨ।
ਹਾਂ ਹਾਂਜੀ ਹਾਂਜੀ
ਤੇ ਦੋਸਤੋ ਪੈਂਤੀ ਪੈਂਤੀ ਹਜ਼ਾਰ ਦੀ ਇਹ ਜੋੜੀ ਆ, ਸਿੰਗਲ ਸਿੰਗਲ ਨਗ ਪੈਂਤੀ ਪੈਂਤੀ ਹਜ਼ਾਰ ਦਾ। ਮਤਲਬ ਇਹ ਵੀ ਜੇਕਰ ਪੁੱਠੇ ਦਾ ਸੌਦਾ ਮਾਰਦੇ ਹੋ ਤੁਸੀਂ ਤੇ ਮੇਰਾ ਭਰਾ ਇਹ ਲੱਖ ਦੀਆਂ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ। ਤੇ ਜੇਕਰ ਬਹਿਰ ਕੋਈ ਹੋਰ ਭਰਾ ਲੈ ਲੇ ਤੇ ਮੈਨੂੰ ਲੱਗਦਾ ਵੀ ਇਧਰ ਦੋ ਝੋਟੀਆਂ ਕੋਈ ਭਰਾ ਲੈ ਲੇ ਤੇ ਚੌਂਤੀ ਚੌਂਤੀ ਹਜ਼ਾਰ ਅਠਾਹਠ ਹਜ਼ਾਰ ਰੁਪਇਆ ਬਣਦਾ।
ਜੀ।
ਹਾਂਜੀ ਹਾਂਜੀ।
ਤੇ ਅਠਾਹਠ ਹਜ਼ਾਰ ਦੇ ਵਿੱਚੋਂ ਸੁੱਖ ਕੀ ਮਾਨਤਾ ਰਹੂਗਾ? ਹੈਂਡ
ਪੈਂਹਠ ਹਜ਼ਾਰ ਦੀ ਦੇ ਦਾਂਗੇ, ਪੈਂਹਠ ਹਜ਼ਾਰ ਦੀ ਜੋੜੀ ਦੇ, ਪੈਂਹਠ ਹਜ਼ਾਰ ਦੀ ਜੋੜੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਜੋੜੀ ਦੇ ਦਾਂਗੇ ਜੇਕਰ ਕਿਸੇ ਨੇ ਝੋਟੀਆਂ ਦੀ ਲੈਣੀ ਆ। ਲਓ ਵੀ
ਤੇ ਲੱਖ ਦਾ ਲੱਖ ਦਾ ਤਿੰਨਾਂ ਦਾ ਪੁੱਠਾ ਹੀ ਤੇ ਕੋਈ ਨੀ ਮਾਨਤਾਨ ਸੁੱਖ ਕਰਦੀ, ਫੇਰ ਤੂੰ ਭਰਾਵਾਂ ਨੂੰ ਨੀ ਮੋੜਨਾ।
ਆ ਆ
ਕੋਈ ਨਹੀਂ ਕੋਈ ਨਹੀਂ ਕਰਦਾ
ਆ ਨਿਗਾਹ ਜਿਹਾ ਮਾਲ ਐਤਕੀ ਤੇ ਨਿਗਾਹ ਜਿਹਾ ਭਾ ਕਰ ਦਿੱਤਾ।
ਆਹ
ਅਗਲੀ ਵਾਰ ਸੁੱਖ ਨੂੰ ਆਖਣਾ ਉਹ ਫਿਰ ਚੰਗੇ ਚੰਗੇ ਛੱਡਣੇ ਆਪਾਂ।
ਮੈਂ ਨਾ ਵੀ ਉਹ ਪੀਸ ਕੱਟ ਕੱਟ ਲਿਆਓ।
ਇਹ ਉੜਦੀਆਂ ਕਰੀਏ ਜਿਹੜੀ ਆਈ ਹੈ।
ਐਤਕੀ ਦੀ ਹਾਸੀ ਵਾਲੀ ਗੱਲ, ਐਤਕੀ ਦੀ ਉੜਦੀਆਂ ਵਾਲਾ ਕੰਮ ਕੀਤਾ ਜਰਾਨੇ ਨੇ, ਉੜਦੀਆਂ ਜਾਂ ਉੜਦੀਆਂ ਉੜਦੀਆਂ ਵਾਲਾ ਕੰਮ ਹੀ ਐਤਕੀ ਹੋ ਗਿਆ।
ਹਾਂ
ਲਓ ਚੰਗਾ ਜੀ।
ਆ ਚੋਬਰ ਵੀ ਜੇ ਮਗਰੋਂ ਨਾ ਉਹ ਫਿਰ ਨਿਗਾਹ ਜਿਹਾ ਕੇ ਛੱਡ ਦਈਏ।
ਲਓ ਵੀ ਇਧਰ ਕਟਾ ਮੇਲ ਕਾਫ ਦਿਖਾ ਦਿੰਦੇ ਆ, ਠੀਕ ਆ ਜੀ। ਕਟਾ ਹੈ, ਇਹਦੇ ਵੀ ਤਕਰੀਬਨ ਤੁਸੀਂ ਵੇਖੋਗੇ ਰੰਗ ਢੰਗ ਵੇਖ ਲਓ, ਕਰੈਕਟਰ ਵੇਖ ਲਓ, ਮੋਹਰਾ ਬਰੀਡ ਦੇ ਵਿੱਚ ਆ, ਟੈਸਟੀਕਲਾਂ ਦਾ ਨਲਾਂ ਦਾ ਬੜਾ ਸਾਫ ਸੁਥਰਾ। ਬਾਕੀ ਸਿੰਗ ਤੁਸੀਂ ਵੇਖੋਗੇ ਕਰਮ ਵਾਲੇ ਨੇ ਹੌਲੀ ਹੌਲੀ ਗੁਲਾਈ ਦੇ ਵਿੱਚ ਕਰਨਾ ਸ਼ੁਰੂ ਕਰ ਦੇਣਾ। ਤੇ ਇਹ ਸੁੱਖ ਕੀ ਡਿਟੇਲ ਹੈ ਇਹਦੀ, ਉਮਰ ਤਕਰੀਬਨ ਕਿੰਨੀ ਗਾ?
ਸਾਲ ਕੁ ਦਾ ਹੋ ਗਿਆ ਜੀ ਇਹ।
ਸਾਲਕ ਦਾ।
ਹਾਂਜੀ, ਤੇ ਮੁੱਲ ਮੁੱਲ ਆਪਾਂ ਦਾ ਦਸ ਕਰਦੇ ਆ।
ਠੀਕ ਹੈ ਵੀਰੇ, ਬਾਕੀ ਹੈ ਮੋਹਰਾ ਬਰੀਡ ਦੇ ਵਿੱਚ ਹੀ ਆ। ਠੀਕ ਹੈ ਜੀ, ਮੁੱਲ ਦਸ ਹਜ਼ਾਰ ਕਰਦੇ ਆ ਤੇ ਦੇਣਾ ਕਿੰਨੇ ਦਾ?
ਹਾਂਜੀ,
ਤੇ ਅੱਠ ਹਜ਼ਾਰ ਦਾ ਦੇ ਦਿਆਂਗੇ ਸੰਧੂ ਸਾਹਿਬ, ਕੋਈ ਮਹਿੰਗਾ ਤੇ ਨਹੀਂ ਆ, ਸਾਢੇ ਸੱਤ ਦਾ ਹੀ ਦੇ ਦਿਆਂਗੇ ਫਿਰ।
ਅੱਠ ਹਜ਼ਾਰ ਦਾ ਕੱਟਾ। ਨਹੀਂ ਮਹਿੰਗਾ ਤਾਂ ਕੋਈ ਨਹੀਂਗਾ। ਬਿਲਕੁਲ ਬਿਲਕੁਲ, ਜਿਹਨੇ ਮੈਨੂੰ ਲੱਗਦਾ ਵੀ
ਠੀਕ ਹੈ, ਸੁੱਖ ਥਾਨ ਉਹਨਾਂ ਮੂੰਹ ਸੁੱਟੀ ਜਾ ਆ ਔਰਤੀਆਂ ਹੋਏ ਕੰਮ ਕਰਤਾ ਜਿਹੜਾ
ਉਹ ਕਰਦੇ ਜਾੜਦੇ ਕਿੰਨੇ ਚੱਲਦੇ
ਇਹਨੇ ਆ
ਲਾ ਲਾ ਕੇ ਨੀ ਤੁਰਦੇ ਦੀਆਂ, ਲਾ ਲਾ ਕੇ ਅੱਜ ਸੰਧੂ ਸਾਹਿਬ ਸੁੱਟ ਕੱਟਿਆ। ਥੋੜੇ ਜਿਹੇ ਡੰਗਰ ਵੱਡੇ ਹੁੰਦੇ ਨਾ ਫਿਰ ਥੋੜਾ ਜਿਹਾ ਜੋਸ਼
ਹਾਂ
ਫੇਰ ਆਪਾਂ ਬੜਾ
ਜ਼ਿਆਦਾ ਫੜਨਾ, ਹੁਣ ਥੋੜੀ ਜਿਹੀ ਨਾ
ਨਹੀਂ ਨਹੀਂ
ਕਰਨਾ ਭਾਰਾ ਕੰਮ ਨਹੀਂ ਤੇ ਆਪਾਂ ਚਲੋ ਨਿੱਕੇ ਨਿੱਕੇ ਡੰਗਰ ਨਿੱਕੇ ਨਿੱਕੇ ਭਾਅ।
ਮੈਨੂੰ ਸ਼ਰਮ ਜਿਹੀ ਆਉਂਦੀ ਗੱਲ ਕਰਦੇ ਆ।
ਤਾਂ ਕਰਕੇ એનર્ਜੀ ਹੈ ਥੋੜੀ ਜਿਹੀ ਬਿਲਕੁਲ ਆਪਣੀ।
ਉਹ ਉਹ ਗੱਲ ਇਹ ਆ ਸੰਧੂ ਸਾਹਿਬ, ਖੋਲਣ ਨੂੰ ਜੀ ਨਹੀਂ ਕਰਦਾ।
ਕੋਈ ਨੀ ਕੋਈ ਨੀ, ਇਹ ਇਹ ਕਿਤੇ ਮੇਰੀ ਗੱਲ ਸੁਣੇ, ਕਿਤੇ ਮਾੜਾ ਮੋੜ ਥੋੜੀ ਹੈ।
ਨਹੀਂ ਨਹੀਂ,
ਨਹੀਂ ਨਹੀਂ ਚਲੋ ਕੋਈ
ਇਹਨੇ ਕਿਤੇ ਵੀਹਾਂ ਡੰਗਰਾਂ ਦੇ ਪੱਠੇ ਲਿਆਉਣੇ ਗੱਡੇ ਤੇ,
ਹਾਂਜੀ
ਹਾਂਜੀ ਹਾਂਜੀ ਹਾਂਜੀ,
ਹੈ ਕਿਤੇ ਛੋਟੀ ਮੋਟੀ ਸ਼ੈ ਥੋੜਾ।
ਹਾਂਜੀ ਹਾਂਜੀ
ਇਹ ਦੋਸਤੋ ਅੱਠ ਹਜ਼ਾਰ ਦਾ ਕੱਟਾ ਪ੍ਰਤਾਪ ਸਿੰਘ ਆਂਦਾ ਵੀ ਦੇ ਦੇਣਾ ਅੱਠ ਹਜ਼ਾਰ ਦਾ।
ਇਹ ਬਾਨੇ ਤੇ ਬੜੀ ਚੀਜ਼ ਆ।
ਹੋਰ ਵੀ ਕਿਸੇ ਵੀਰ ਦਾ ਮਾਨਤਾਨ ਕਰਾਉਣ ਨੂੰ ਜੀ ਕਰਦਾ ਕਰ ਦਿੱਤਾ ਜਾਊਗਾ ਥੋੜਾ ਬਹੁਤਾ,
ਜੀ।
ਹਾਂਜੀ
ਪਰਵਾਹ ਨਾ ਕਰਿਓ ਮੇਰਾ ਭਰਾ, ਠੀਕ ਹੈ ਜੀ, ਮਾਨਤਾਨ ਕਰਕੇ ਦਿੱਤਾ ਜਾਊਗਾ। ਇੱਕ ਰੰਗ ਆ ਬਿਲਕੁਲ ਬਲੈਕ ਕੱਟਾ, ਅੱਗੇ ਮੇਰਾ ਭਰਾ ਮਾਲ ਦੇ ਵਿੱਚ ਰੱਖ ਲਿਓ, ਚਾਹੇ ਇਹਨਾਂ ਦੋ ਝੋਟੀਆਂ ਦੇ ਨਾਲ ਇੱਕ ਕੱਟਾ ਲੈ ਜਿਆ ਜੇ, ਜਿੰਨੇ ਕੁ ਚਿਰ ਨੂੰ ਇਹਨਾਂ ਨੇ ਕਰਮਾਂ ਵਾਲੀਆਂ ਨੇ ਗਾਂ ਅਗਲਾ ਸੂਆ ਸੂਣਾ, ਇਹਨੇ ਪੂਰਾ ਜਵਾਨ ਹੋ ਕੇ ਮੱਝਾਂ ਲਾਉਣ ਲੱਗ ਪੈਣਾ। ਤੇ ਬਹੁਤ ਖੂਬਸੂਰਤ ਇਹ ਮਾਲ ਆ, ਚੰਗੇ ਸਾਫ ਸੁਥਰੇ ਨਗ ਨੇ।
ਹਾਂਜੀ
ਬਾਕੀ ਤੁਹਾਡੇ ਸਾਹਮਣੇ ਆ ਟੈਸਟੀਕਲ, ਨਲਾਂ ਦਾ ਆਪਾਂ ਦਿਖਾਉਣਾ ਹੁੰਦਾ, ਬਾਕੀ ਤੋਰਾ ਤਾਰਾ ਚੰਗਾ ਇਸ ਕੱਟੇ ਦਾ, ਠੀਕ ਆ ਜੀ। ਸੋ ਨਲਾਂ ਦਾ ਟੈਸਟੀਕਲਾਂ ਦਾ ਬਿਲਕੁਲ ਪੱਧਰ, ਇੱਕ ਸਾਰ ਬਿਲਕੁਲ ਪੱਧਰ ਜਿਹੜੇ ਟੈਸਟੀਕਲ ਨੇ। ਸੋ ਚੰਗੀ ਮਦਰ ਦਾ ਇਹ ਵੀ ਬੱਚਾ, ਬਾਕੀ ਤੁਹਾਨੂੰ ਆਪਾਂ ਦਿਖਾ ਦਿੱਤਾ। ਕੋਈ ਸਾਲ ਦੇ ਅੰਦਰ ਵਾਲੀ ਉਮਰ ਹੋਊਗੀ ਤਕਰੀਬਨ, ਠੀਕ ਆ ਜੀ, ਕੋਈ ਬਾਹਰ ਨਹੀਂ ਹੈਗਾ, ਅੰਦਰ ਬਾਹਰ ਹੀ। ਇਹ ਅੱਜ ਦੋਸਤੋ ਐਨੀਮਲ ਸੀਗੇ ਸੁੱਖ ਉਹਨਾਂ ਦੇ ਕੋਲ ਤੇ ਪ੍ਰਤਾਪ ਕੈਰੋਂ ਦੇ ਕੋਲ। ਅੱਜ ਚਾਰ ਐਨੀਮਲ ਤੁਹਾਨੂੰ ਦਿਖਾ ਦਿੱਤੇ ਆ, ਚੰਗੇ ਆ ਪਸ਼ੂ, ਸਾਫ ਸੁਥਰੇ ਆ।
ਬਾਕੀ ਬੇਨਤੀਆਂ ਇੰਨੀਆਂ ਕਿ ਭਰਾ ਤੁਹਾਡਾ ਕਰਦਾ ਵਾ, ਗਲਤੀਆਂ ਛਲਤੀਆਂ ਮਾਫ, ਤੇ ਤਕੜੇ ਹੋ ਕੇ ਸ਼ੇਅਰ ਤੇ ਕਮੈਂਟ ਇਹਦਾ ਚੇਤਾ ਨਾ ਭੁੱਲਿਆ ਕਰੋ ਭਰਾਓ।
ਹਾਂ ਹਾਂ
ਜਿਸ ਤਰ੍ਹਾਂ ਅੱਗੇ ਨੇਰੀਆਂ ਲਿਆਉਂਦੇ ਰਹੇ ਇਸ ਤਰ੍ਹਾਂ ਹੀ ਹੁਣ ਲਿਆਵਾਂਗੇ। ਤਕੜੇ ਹੋ ਕੇ ਸ਼ੇਅਰ ਕਮੈਂਟ ਤਾਂ ਨਹੀਂ ਚੇਤਾ ਭੁੱਲਣਾ।
ਹਾਂ ਹਾਂ
ਮਾਫ ਕਰਨਾ ਭਰਾ, ਗਲਤੀ ਸ਼ਲਤੀ ਹੋ ਗਈ ਯਾਰ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗਲਤੀ ਆਪਾਂ ਕਦੇ ਇਨਸਾਨ ਆ ਯਾਰ, ਫਿਰ ਕਿਹੜੀ ਗੱਲ ਆ,
ਹਾਂ
ਹਾਂਜੀ ਹਾਂਜੀ
ਨਹੀਂ ਭਾਜੀ, ਕਈ ਗਲਤੀਆਂ ਹੋ ਜਾਂਦੀਆਂ ਬੰਦੇ ਤੋਂ, ਭਰਾ ਹੁੰਦਾ
ਫਿਰ ਕਿਹੜੇ ਭਰਾ ਨੇ, ਸਭ ਤੋਂ ਵੱਡੀ ਗੱਲ ਵੀ ਸਾਰੇ ਭਰਾ ਆ, ਫਿਰ ਕਿਹੜੀ ਗੱਲ
ਭਾਈ, ਸਿੱਧੀ ਗੱਲ, ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ,
ਹੀ
ਆਹ।
ਤਾਂ ਗੱਲ ਤੇ ਚਲੋ ਅੱਛਾ ਜੋ
ਮੇਨ ਗੱਲ ਇਹ ਆ।
ਹਾਂ ਕੋਈ ਗੱਲ ਨਹੀਂ, ਕੋਈ ਗੱਲ
ਹੁਣ ਹੋ ਗਿਆ, ਚਲੋ ਪਰਮਾਤਮਾ ਕਿਰਪਾ
ਇਹ ਜਿਹੜੇ ਮਗਰ ਲੱਗਦੇ ਆ, ਉਹਦਾ ਕੰਮ ਖਰਾਬ ਹੁੰਦਾ।
ਨਹੀਂ, ਕੁਛ ਨਹੀਂ ਹੁੰਦਾ ਵੀਰੇ।
ਹਾਂਜੀ ਹਾਂ।
ਚਲੋ ਭਰਾ ਨੇ ਆਪਣੇ ਸਾਰੇ, ਹਰੇਕ ਨੂੰ ਮਾਲਕ ਨੇ ਆਪੋ ਆਪਣਾ ਦਿਮਾਗ ਦਿੱਤਾ, ਆਪੋ ਆਪਣੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ।
ਹਾਂਜੀ,
ਵੱਧ ਤੋਂ ਵੱਧ ਕੰਮ ਵਪਾਰ ਲੈਣ ਦੇ ਵਿੱਚ ਵੱਧ ਤੋਂ ਵੱਧ ਚੰਗਾ ਸਾਫ ਚੰਗੇ ਜਾਨਵਰ ਲਿਆ ਕੇ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਕਰੀਏ।
ਬਾਕੀ ਸੰਧੂ ਸਾਹਿਬ ਚਲੋ ਆਪਾਂ ਅੱਗਾ ਪਿੱਛਾ ਹੋ ਗਿਆ, ਚਲੋ ਭਰਾਵਾਂ ਹੁਣ ਸਾਰਿਆਂ ਨੇ ਵੀਡੀਓ ਵੇਖਣੀ ਆ।
ਹਾਂ ਹਾਂ
ਆਪਾਂ ਕੋਈ ਡੰਗਰਾਂ ਦੀ ਨਹੀਂ, ਕੋਈ ਕੋਈ ਡੰਗਰਾਂ ਦਾ ਤਾਂ ਨਹੀਂ ਹੋਇਆ ਆਪਣਾ ਘਾਟਾ ਵਾਧਾ, ਦੱਸੋ ਜੇ ਹੋਇਆ ਤੇ ਉਹ ਤਰ੍ਹਾਂ ਹੀ ਆਪਾਂ ਇੱਕ ਦੂਜੇ ਤੋਂ ਭਰਾਵਾਂ ਵਾਂਗੂ ਪਛਾਣਦੇ ਆ।
ਹਾਂ ਹਾਂ ਨਹੀਂ ਕੋਈ ਗੱਲ ਨਹੀਂ, ਹਾਂ
ਇਹ ਨਹੀਂ ਆ ਵੀ ਕੋਈ ਹੁਣ ਭਰਾ ਫੋਨ ਲਾਉਂਦੇ ਦੂਰੋਂ ਦੂਰੋਂ ਕੀ ਗੱਲ ਹੋਈ। ਮੈਂ ਕਿਹਾ ਭਰਾਓ ਸਾਡਾ ਡੰਗਰਾਂ ਦਾ ਨਹੀਂ ਕੋਈ ਵੀ ਇੱਕ ਦੂਜੇ ਦਾ ਆ, ਨਾ ਕੋਈ ਪਹੂ ਮਾੜਾ ਗਿਆ, ਨਾ ਕੋਈ ਗੱਲਬਾਤ ਆ।
ਹਾਂ ਕੋਈ ਨਹੀਂ, ਕੋਈ ਨਹੀਂ, ਚੱਲ ਕੋਈ ਵੱਟ ਬੰਨੇ ਵਾਲਾ ਰੋਲ ਨਹੀਂ, ਚੱਲ ਛੱਡ ਪਰਾਂ, ਛੱਡ ਪਰਾਂ, ਕੋਈ ਗੱਲ ਨਹੀਂ।
ਹਾਂ,
ਨਹੀਂ ਨਹੀਂ ਉਹ ਗੱਲ ਕਰਦੇ ਸੰਧੂ
ਹਾਂ
ਬਸ ਕਰ
ਸਾਹਿਬ ਇਹ
ਇੰਨਾ ਸੀਰੀਅਸ ਨਾ ਲੈ ਤੂੰ, ਕੋਈ ਚੱਕਰ ਨਹੀਂ।
ਬਸ ਕਰ।
ਲਓ ਵੀ ਇਹ ਅੱਜ ਦੋਸਤੋ ਐਨੀਮਲ ਸੀ, ਨੰਬਰ ਸਕਰੀਨ ਤੇ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ।
ਠੀਕ ਆ,
ਵੀਡੀਓ ਚੰਗੀ ਲੱਗੀ ਏ ਤੇ ਸ਼ੇਅਰ ਕਰ ਦਿਓ, ਪ੍ਰਤਾਪ ਆਂਦਾ ਹੁੰਦਾ ਵੀ ਸ਼ੇਅਰ ਕਰ ਦਿਓ।
ਦੱਬ ਕੇ ਸ਼ੇਅਰ ਕਰ ਦਿਓ।
ਚਲੋ ਬਈ, ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।